ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਆਏ ਤੀ ਮੇਲੇ ਤੇ, ਤੁਹਾਨੂੰ ਦਿਖਾਉਣੇ ਆ ਕੱਲੀ ਕੱਲੀ ਚੀਜ਼। ਆ ਪਹਿਲਾਂ ਅਮਰ ਵਾਲਿਆਂ ਦਾ ਹੜੰਬਾ ਥ੍ਰੈਸ਼ਰ ਲੱਗਿਆ ਹੋਇਆ, ਜੋ ਮਲਟੀ ਕ੍ਰੌਪ ਆ ਮੇਰੇ ਹਿਸਾਬ ਨਾਲ ਕੱਢਦਾ। ਇਸ ਸਾਈਡ ਤੇ ਦੇਖੀਏ ਤਾਂ ਇਹਨਾਂ ਦਾ ਰੂਟਾਵੇਟਰ ਪਿਆ, ਅੱਗੇ ਫਾਲੇ ਲਾਏ ਹੋਏ ਨੇ। ਆਹ ਦੇਖ ਸਕਦੇ ਹੋ ਤਰਾਨਵੇਂ ਹਜ਼ਾਰ ਦਾ। ਇਹ ਕੀਮਤਾਂ ਮੇਲੇ ਕਰਕੇ ਡਾਊਨ ਕਰੀਆਂ ਹੋਈਆਂ ਨੇ। ਤੇ ਆਹ ਅੱਗੇ ਮਸ਼ੀਨ ਆ ਗਈ ਇਹਨਾਂ ਦੀ, ਮੰਨ ਲਾ ਜੋ ਚਾਰ ਵਗੈਰਾ ਪਕਾਉਣ ਵਾਲੀਆਂ ਨੇ ਮਸ਼ੀਨਾਂ, ਉਹ ਖੜੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ। ਇਹ ਵੀਰੇ ਮੱਕੀ ਦਾ ਚਾਰ ਪਾਉਂਦੀਆਂ ਨੇ ਉਹ ਨੇ ਇਹ?
ਹਾਂਜੀ, ਚਾਰ ਵੀ ਪਾ ਦਿੰਦੇ, ਚਾਰ ਪਾਉਣ ਵਾਲੀ ਤੋਂ ਵੱਡੀ ਵੀ ਹੈਗੀ।
ਬੜੀ ਆ, ਠੀਕ ਆ। ਆਹ ਖੜੀਆਂ ਨੇ ਮਸ਼ੀਨਾਂ, ਦੇਖ ਸਕਦੇ ਹੋ ਤੁਸੀਂ। ਇਹਦਾ ਰੇਟ ਹੈਗਾ, ਇਹ ਕਿੰਨਾ ਕਿੰਨੇ ਰੇਟ ਦੀ ਹੈ ਜੀ ਇਹ?
ਇਹ ਛੱਬੀ ਹਜ਼ਾਰ ਪੰਜ ਸੌ ਦੀ ਹੈ ਜੀ। ਤੁਸੀਂ ਅੱਜ ਲੈਂਦੇ ਹੋ, ਮੇਲੇ 'ਚ ਲੈਂਦੇ ਹੋ ਤਾਂ ਹਜ਼ਾਰ ਰੁਪਇਆ ਘੱਟ ਹੈ।
ਤਾਂ ਅੱਜ ਹਜ਼ਾਰ ਰੁਪਈਆ ਘੱਟ ਅੱਜ ਡਾਊਨ ਪੇਮੈਂਟ ਲੱਗੀਆਂ ਹੋਈਆਂ ਨੇ ਕਿ ਨਹੀਂ ਮੇਲੇ ਕਰਕੇ। ਇੱਕ ਉਹ ਖੜੀ ਆ, ਉਹ ਇਹ ਤੋਂ ਵੱਡੀ ਆ ਕਿਸਾਨ ਵੀਰੋ। ਤੇ ਇਸ ਸਾਈਡ ਤੇ ਚੱਲੀਏ ਆਪਾਂ, ਇੱਥੇ ਭਾਰਤ ਥ੍ਰੈਸ਼ਰ ਵਾਲੇ ਖੜੇ ਆ। ਆਹ ਥ੍ਰੈਸ਼ਰ ਨੇ ਉਹਨਾਂ ਦੇ, ਆਹ ਦੇਖ ਸਕਦੇ ਹੋ ਤੁਸੀਂ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਥ੍ਰੈਸ਼ਰ। ਤੇ ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਆਹ virdi ਐਗਰੋਸ ਟੈਕਨੋਲੋਜੀ। ਗੈਰੀ ਆ ਜਾ ਉਰੇ। ਆਹ ਦੇਖ ਸਕਦੇ ਹੋ ਤੁਸੀਂ ਇਹਨਾਂ ਦੀ, ਆਹ ਲੇਜ਼ਰ ਕਰਾ ਨੇ, ਦੋ ਲੱਖ ਪੈਂਹਠ ਹਜ਼ਾਰ ਕੀਮਤ ਅੱਜ ਦੀ ਸੱਤ ਫੁੱਟੇ ਦੀ। ਤੇ ਆਹ ਕੇ ਆਪਣੇ ਕੀ ਜ਼ੀਰੋ ਡਰਿਲ ਵੀ ਜੀ,
ਡੀ ਐਸ ਆਰ ਹੈ ਜੀ, ਝੋਨੇ ਦੀ ਸਿੱਧੀ ਬਿਜਾਈ।
ਆਹ ਸਾਡੀ ਐਸ ਆਰ ਝੋਨੇ ਦੀ ਸਿੱਧੀ ਬਿਜਾਈ ਲਈ ਮਸ਼ੀਨਾਂ ਨੇ। ਤੇ ਇਹਦੀ ਕੀਮਤ ਹੈਗੀ ਇੱਕ ਲੱਖ ਪੈਂਤੀ ਹਜ਼ਾਰ, ਪੰਜ ਹਜ਼ਾਰ ਡਿਸਕਾਊਂਟ ਆ ਇਹਦੇ ਤੇ। ਆ ਵੀ ਇਹੀ ਆ ਝੋਨੇ ਦੀ ਸਿੱਧੀ ਬਿਜਾਈ ਲਈ virdi ਐਗਰੋਜ਼। ਤੇ ਉੱਤੋਂ ਆ ਬੀਕੀ ਤੇ ਵਾਲੇ ਟਾਇਰ ਵਾਲਿਆਂ ਨੇ ਖੜੇ ਸਟਾਲ ਲੱਗੀ ਹੋਈ ਆ, ਉਹਦੇ ਵੱਖਰੋ ਵੱਖਰੇ ਟਾਇਰ ਨੇ। ਅੱਜ ਯਾਨੀ ਸਸਤੇ ਮਿਲਦੀ ਆ ਕੋਈ ਵੀ ਚੀਜ਼ ਲੈਂਦੇ ਆ। ਤੇ ਉਸ ਤੋਂ ਅੱਗੇ ਆ ਆ ਗਏ ਆਪਣੇ ਦੀਪ ਧੰਜਲ, ਆ ਸਰਫਰ ਸੀਡਰ ਆ ਗਿਆ। ਆ ਕੀ ਹੈ, ਕਿਹੜੀ ਚੀਜ਼ ਹੈ ਵੀਰੇ ਇਹ?
ਇਹ ਮਲਚਰ ਹੈ ਜੀ।
ਮਲਚਰ ਆ ਨਾ ਇਹ?
ਹਾਂਜੀ।
ਹਾਂ, ਇਹ ਦੋਨੋਂ ਸਾਈਡ ਤੋਂ। ਤੇ ਕੀ ਪ੍ਰਾਈਜ਼ ਰੱਖਿਆ ਅੱਜ ਦਾ?
ਇਹਦਾ ਪ੍ਰਾਈਸ ਹੈਗਾ ਜੀ
ਆਹ ਸਲਫਰ ਸੀਡਰ ਆ ਗਿਆ, ਦੇਖ ਸਕਦੇ ਹੋ ਤੁਸੀਂ, ਸਾਰੀਆਂ ਚੀਜ਼ਾਂ ਖੜੀਆਂ ਨੇ, ਹਰ ਇੱਕ ਚੀਜ਼ ਬਣਾਉਂਦੇ ਨੇ। ਲੈਂਡ ਲੇਜ਼ਰ ਕਰਾ, ਸੁਪਰ ਸੀਡਰ, ਸਮਾਰਟ ਸੀਡਰ ਖੜਾ ਪਿੱਛੇ ਨੇ, ਸਾਰੀਆਂ ਚੀਜ਼ਾਂ ਬਣਾਉਂਦੇ। ਕਿਹੜੀ ਜਗ੍ਹਾ ਵੀਰੇ ਆਪਣੀ?
ਇਹ ਰਾਏਕੋਟ ਹੈ।
ਰਾਏਕੋਟ, ਠੀਕ ਆ। ਗੋਇੰਦਵਾਲ, ਠੀਕ ਆ, ਗੋਇੰਦਵਾਲ ਰਾਏਕੋਟ। ਆਹ ਦੇਖ ਸਕਦੇ ਹੋ ਤੁਸੀਂ ਵੀ ਸਾਰੇ ਖੜੇ ਨੇ ਇਹਨਾਂ ਦੇ। ਤੇ ਉਸ ਤੋਂ ਚੱਲਦੇ ਹਾਂ ਅੱਗੇ, ਸਿਮਰਨ ਕੰਬਾਈਨ ਛੇ ਸੌ ਛੇ ਸੌ ਛਿਹੱਤਰ ਉਹ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਟਾਟਾ ਦੀਆਂ ਕਾਰਾਂ ਖੜੀਆਂ ਨੇ ਸਾਰੀਆਂ। ਆਹ ਸਿਮਰਨ ਵਾਲਿਆਂ ਦਾ ਸੁਪਰ ਸੀਡਰ ਆਹ ਦੇਖ ਸਕਦੇ ਹੋ ਤੁਸੀਂ। ਆਹ ਰੋਟਾਵੇਟਰ ਆ ਗਿਆ, ਬੱਟਾਂ ਪਾਉਣ ਵਾਲਾ ਜਿੰਦਰਾ, ਤੂੜੀ ਵਾਲਾ ਰੀਪਰ, ਸੱਤ ਸੌ ਛਪੰਜਾ ਡੀ, ਸਾਰਾ ਕੁਛ ਚਾਨੀ ਸਾਰਾ ਕੁਝ ਚੀਜ਼ਾਂ ਬਣਾਉਂਦੀਆਂ ਨੇ। ਲੇਜ਼ਰ ਕਰਾ ਸਿਮਰਨ ਵਾਲਿਆਂ ਦੇ ਨੇ ਇਹ। ਤੇ ਉਸ ਤੋਂ ਇੱਧਰ ਆ ਗਿਆ ਆਪਣੇ ਸਰਦਾਰ ਲੇਜ਼ਰ ਲੈਂਡ ਲੋਵਰ, ਇਹ ਸਰਦਾਰ ਵਾਲੇ ਆ ਗਏ ਲੇਜ਼ਰ ਕਰਾ ਵਾਲੇ। ਆਹ ਦੇਖੋ ਤੁਸੀਂ, ਸਾਰੇ ਇਹਨਾਂ ਦੇ ਲੱਗੇ ਹੋਏ ਨੇ, ਕਿਸੇ ਉੱਤੇ ਰੇਟ ਲਾਏ ਹੋਏ ਨੇ, ਕਿਸੇ ਉੱਤੇ ਨਹੀਂ। ਆਹ ਟਰੈਕਟਰ ਦੇ ਮੂਹਰੇ ਲਾਉਣ ਨੂੰ ਕਣਕ ਦੀ ਵਢਾਈ ਵਾਸਤੇ। ਆਹ ਰੋਟਾਵੇਟਰ ਆ ਗਏ, ਆਹ ਮੱਕੀ ਦਾ ਚਾਰ ਪਾਉਣ ਵਾਲੀ ਮਸ਼ੀਨ ਆ ਗਈ। ਤੇ ਆਹ ਆਪਣੇ ਚਾਰ ਦੀਆਂ ਜੋ ਬਣਾਉਂਦੇ ਆ ਗੱਠਾਂ ਨੂੰ ਰੈਪ ਕਰਨ ਵਾਲੀ ਮਸ਼ੀਨ ਆ। ਆਹ ਮੂਹਰੇ ਟਰੈਕਟਰ ਤੇ ਲੱਗਣ ਵਾਲੀ ਇਹ ਦਿੱਤੀ ਹੋਈ ਆ ਐਸਰ ਬੈਲ ਵਾਲਾ ਨੇ। ਆਹ ਦੇਖੋ ਤੁਸੀਂ, ਆਹ ਗੱਠਾਂ ਨੂੰ ਰੈਪ ਕਰ ਦਿੰਦੀ ਆ, ਆਹ ਟਰੈਕਟਰ ਮੂਹਰੇ ਲੈ ਕੇ ਕੰਬਾਈਨ ਵਾਲਾ ਕੰਮ ਕਰਦੀ ਆ। ਤੇ ਉਸ ਤੋਂ ਅੱਗੇ ਆਪਾਂ ਇੱਧਰ ਚੱਲਦੇ ਹਾਂ। ਆਹ ਗੋਬਿੰਦ ਵਾਲਿਆਂ ਦਾ ਲੱਗਿਆ ਹੋਇਆ ਐਗਰੀਕਲਚਰ ਕੰਬਾਈਨ, ਜਿਹੜੀ ਚੈਨ ਵਾਲੀ ਆਉਂਦੀ ਆ ਥੱਲੇ, ਚਾਹੇ ਜਿੱਦਾਂ ਮਰਜ਼ੀ ਵਢਾਈ ਕਰੋ ਇਹਦੇ ਨਾਲ। ਆਹ ਦੇਖੋ ਤੁਸੀਂ, ਬੜੀ ਸੋਹਣੀ ਕੰਬਾਈਨ ਆ, ਝੋਨੇ ਦੇ ਵਿੱਚ ਗਿੱਲੇ ਦੇ ਵਿੱਚ ਵਢਾਈ ਕਰੀ ਚੱਲੋ ਚਾਹੇ। ਤੇ ਆ ਇਹਨਾਂ ਦਾ ਰੋਟਾਵੇਟਰ ਆ ਗਿਆ, ਉਹ ਵੀ ਰੋਟਾਵੇਟਰ ਆ। ਉਹਨੂੰ ਕੀ ਕਹਿੰਦੇ ਆ ਵੀਰੇ ਉਹ ਚੀਜ਼ ਨੂੰ? ਆ power power harrow, power harrow ਬਣਾਈਆਂ ਹੋਈਆਂ ਨੇ।
ਪਾਵਰ ਹੈਰੋ ਹੈ, power harrow, ਹਾਂਜੀ ਹਾਂਜੀ।
ਤੇ ਆਹ
Laser land leveller.
ਕਰਾ ਆ ਗਿਆ ਲੇਜ਼ਰ ਲੈਂਡਰ ਆਹ ਛੋਟਾ ਮੰਨ ਲਾ ਰੈਕ ਬਣਾਉਣਾ, ਗੱਠਾਂ ਬਣਾਉਣ ਵਾਲੀ ਮਸ਼ੀਨ ਹੈ ਨਾ, ਰਾਉਂਡ ਵੇਲਰ ਛੋਟਾ ਗੋਬਿੰਦ ਵਾਲਿਆਂ ਦਾ।
ਰਾਉਂਡ ਬੇਲਰ ਛੋਟਾ।
ਆਹ ਦੇਖ ਲਓ ਵੀਰੇ, ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਇਹਨਾਂ ਦੇ ਨੇ, ਹਰ ਇੱਕ ਚੀਜ਼ ਬਣਾਉਂਦੇ ਨੇ। ਕਿਹੜੀ ਜਗ੍ਹਾ ਫਰਮ ਆ ਵੀਰੇ ਆਪਣੀ?
ਅੰਬਾਲਾ, ਅੰਬਾਲਾ ਕੈਂਟ, ਮੰਗਲਾਈ।
ਅੰਬਾਲਾ, ਅੰਬਾਲਾ, ਠੀਕ ਹੈ। ਤੇ ਆਹ ਥ੍ਰੈਸ਼ਰ ਆ ਗਏ ਇੱਧਰ ਫਿਰ, Satnam thresher, manufacturing thresher, multi crop. ਆਹ ਸਤਨਾਮ ਵਾਲਿਆਂ ਦੀ ਕੰਬਾਈਨ ਆ ਗਿਆ, ਤੂੜੀ ਵਾਲਾ ਰੀਪਰ। ਤੇ ਆਹ ਬੂਟੇ ਪਏ ਆ। ਆਪਾਂ ਤੁਹਾਨੂੰ ਜਲਦੀ ਜਲਦੀ ਦਿਖਾ ਦਿੰਦੇ ਹਾਂ, ਨਹੀਂ ਤਾਂ ਵੀਡੀਓ ਬੜੀ ਲੰਬੀ ਚਲੀ ਜਾਣੀ ਆ। ਆਹ ਬੋਰ ਵਾਲਿਆਂ ਦੇ ਇੰਪਲੀਮੈਂਟ ਆ ਗਏ, ਆਹ ਥ੍ਰੈਸ਼ਰ ਆ ਗਏ, ਮਲਟੀ ਕ੍ਰੌਪ ਬਾਸਕਟ ਥ੍ਰੈਸ਼ਰ, ਆਹ ਦੇਖ ਸਕਦੇ ਹੋ ਤੁਸੀਂ। ਆਹ ਫੋਲਡਿੰਗ ਹਲ ਆ ਗਏ, ਆਹ ਤੋਤਾ ਹਲ ਆ ਗਏ ਬੋਰ ਇੰਪਲੀਮੈਂਟ ਵਾਲਿਆਂ ਦੇ। ਆਹ ਪਲਟਾਵੇਂ ਆ ਗਏ ਪਏ ਆ ਇੱਧਰ, ਯਾਨੀ ਸਾਰੇ ਘੱਟ ਰੇਟ ਤੇ ਲੱਗੇ ਹੋਏ ਨੇ। ਆਹ ਵੀ ਤੋਤਾ ਹਲ ਆ ਗਏ ਪਿੱਛੇ, ਜੋ ਮਿੱਟੀ ਨੂੰ ਬਣਾਉਣ ਨੂੰ, ਡਲੇ ਭੰਨਣ ਨੂੰ ਵੀ ਲੱਗਿਆ ਹੋਇਆ ਇਹਦੇ। ਬੋਰ ਸੰਘਣੀ ਆ। ਆਹ ਕੰਬੋ ਥ੍ਰੈਸ਼ਰ ਖੜਾ ਇਹਨਾਂ ਦਾ, ਹੋਰ ਵਾਲਿਆਂ ਦਾ। ਯਾਨੀ ਸਾਰੀਆਂ ਚੀਜ਼ਾਂ ਖੜੀਆਂ ਨੇ ਜੋ ਵੀ ਇੰਪਲੀਮੈਂਟ ਬਣਾਉਂਦੇ ਨੇ ਇਹ। ਆਹ ਦੇਖ ਸਕਦੇ ਹੋ, ਬੜੇ ਸ਼ਾਨਦਾਰ ਕਲਟੀਵੇਟਰ ਖੜੇ ਆ ਇਹਨਾਂ ਦੇ, ਮਸ਼ਹੂਰ ਨੇ ਪੂਰੇ ਮੰਨੇ ਹੋਏ।
ਸਾਰੇ ਕਿਸਾਨ
ਆਹ ਖੜੇ ਨੇ।
ਬਣਾ ਬਣੀ ਜਾਂਦਾ, ਮੈਂ ਕਿਹਾ ਮਗਰ ਇਹਦਾ ਹੀ ਆ ਨਾ।
ਆਹ ਮਾੜਾ ਜਿਹਾ ਦੇਖੋ ਜੀ ਇੱਕ ਮਿੰਟ।
ਕਿ ਜਦੋਂ ਤੁਸੀਂ
ਆਹ ਵੱਟਾਂ ਪਾਉਣ ਵਾਲਾ ਜਿੰਦਰਾ ਆ ਗਿਆ, ਜਿੱਦਾਂ ਮਰਜ਼ੀ ਦੀ ਐਡਜਸਟੇਬਲ ਕਰੋ ਇਹਨੂੰ ਦੋਨਾਂ ਸਾਈਡਾਂ ਤੋਂ ਇੱਥੋਂ।
ਰੋਟਾਵੇਟਰ
ਆਹ ਹੈਰੋਂ ਆ ਗਈਆਂ, ਪਾਵਰ ਹੈਰੋਂ
ਇਸ ਲਈ ਤੁਹਾਨੂੰ ਰਜਿਸਟ੍ਰੇਸ਼ਨ ਫਾਰਮ ਭਰਨਾ ਬਹੁਤ ਜ਼ਰੂਰੀ ਹੈ।
ਚੱਲਦੀਆਂ ਨੇ।
ਸੋ ਸਾਰਿਆਂ ਨੂੰ ਬੇਨਤੀ
ਸਾਰੇ ਅੱਜ ਘੱਟ ਰੇਟ ਤੇ ਲੱਗੇ ਹੋਏ ਨੇ, ਨਾਮ ਵੀ ਕੱਢੇ ਜਾ ਰਹੇ ਨੇ ਤੇ ਜਿਹਦੇ ਨਾਲ।
ਨੂੰ ਰਜਿਸਟ੍ਰੇਸ਼ਨ ਕਾਊਂਟਰ ਤੇ ਜਮ੍ਹਾਂ ਕਰਵਾਓ ਤਾਂ ਜੋ ਤੁਹਾਡਾ ਨਾਮ ਇਹਦੇ ਵਿੱਚ ਸ਼ਾਮਲ ਹੋ।
ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇੱਧਰ ਅਗਲੇ ਪਾਸੇ, ਆਪਣੇ ਫੇਰ ਆ ਗਿਆ। ਆਹ ਜੋਸ ਵਾਲਿਆਂ ਦੇ ਲੱਗੇ ਹੋਏ ਨੇ
ਅੱਜ ਸ਼ਾਮ ਨੂੰ ਪੰਜ ਵਜੇ ਰੋਟਾਵੇਟਰ ਪਚੱਤਰ ਹੋਰ ਇਨਾਮ
ਹਲ, ਕਲਟੀਵੇਟਰ। ਆਹ ਦੇਖੋ ਰੋਟਾਵੇਟਰ ਲੱਗੇ ਹੋਏ ਨੇ ਸਾਲਿਆਂ ਦੇ।
ਰੋਟਾਵੇਟਰ ਇਨਾਮ ਨਿਕਲਣ ਦੀ ਸੂਰਤ ਵਿਜੇਤਾ ਦਾ ਐਗਜ਼ੀਬਿਸ਼ਨ ਗਰਾਊਂਡ ਤੇ ਹੋਣਾ ਲਾਜ਼ਮੀ ਹੈ।
ਆਹ ਦਸ ਫੁੱਟਾ ਰੋਟਾਵੇਟਰ ਆ, ਸਾਰੇ ਲੱਗੇ ਹੋਏ ਨੇ।
ਤੁਹਾਡੀ ਨਾਮੌਜੂਦਗੀ ਵਿੱਚ ਮੌਕਾ ਰੱਦ ਕਰ ਦਿੱਤਾ ਜਾਵੇਗਾ।
ਤੇ ਉਸ ਤੋਂ ਅੱਗੇ ਆ ਗਏ ਵੀਰਬਲ। ਵੀਰਬਲ ਜੋ ਵੀ ਬਣਾਉਂਦਾ ਆ ਸਮੋਲ ਰੋਟਾਵੇਟਰ ਆ, ਬੜਾ ਮਤਲਬ ਬਾਰਾਂ ਫੁੱਟ ਰੋਟਾਵੇਟਰ ਖੜਾ, ਬੜਾ ਹੀ ਰੈਲਾ ਇਹ ਬਾਰਾਂ ਫੁੱਟ।
मतलब कि इसके ऊपर ट्रांसपोर्टेशन के लिए हमने इसके ये टायर लगा दिए।
ਆ ਟਾਇਰ ਲਾਏ ਹੋਏ ਨੇ ਵੀ ਉਦਾਂ ਲੰਬਾ ਲਿਜਾਣਾ ਔਖਾ, ਸਿੱਧਾ ਸੁਹਾਗੇ ਦੇ ਜਿਵੇਂ ਟਾਇਰ ਲਾਏ ਹੁੰਦੇ ਸੀ ਉਹ ਚੀਜ਼ ਕਰਤੀ ਕਿ ਨਹੀਂ ਵੀਰਬਲ ਵਾਲਿਆਂ ਦਾ। ਆਹ ਉਹ ਦੂਜੇ ਰੋਟਾਵੇਟਰ ਖੜਾ ਨੇ, ਚਾਹੇ ਘੁਮਾ ਕੇ ਦੇਖੋ, ਬੜਾ ਹੀ ਰੈਲਾ ਘੁੰਮਦਾ ਵੀਰਬਲ ਵਾਲੇ। ਆਹ ਦੇਖੋ, ਆਹ ਤੂੜੀ ਵਾਲਾ ਰੀਪਰ ਖੜਾ, ਆਹ ਲੇਜ਼ਰ ਕਰਾ ਖੜਾ। ਅੱਜ ਡਾਊਨ ਪੇਮੈਂਟ ਤੇ ਦਿੰਦੇ ਨੇ, ਡਿਸਕਾਊਂਟ ਆ ਜਾਣੀ ਇੱਥੇ। ਆਹ ਸੁਪਰ ਸੀਡਰ ਖੜਾ, ਦੇਖ ਸਕਦੇ ਹੋ ਤੁਸੀਂ ਸਾਰੇ। ਜ਼ੀਰੋ ਡਰਿਲ। ਤੇ ਉਸ ਤੋਂ ਬਾਅਦ ਆ ਗਏ ਆ ਟਾਇਰ, ਐਗਰੀ ਗੋਲਡ ਵਾਲਿਆਂ ਦੇ ਟਾਇਰ ਪਏ ਨੇ ਸਾਰੇ, ਜੇਕੇ ਟਾਇਰ।
सामान घिसेगा।
ਆਹ landforce ਵਾਲਿਆਂ ਦਾ ਆ ਗਿਆ ਅੱਗੇ, ਉਹਨਾਂ ਦਾ ਕਰੋਮ ਦਾ।
टेक्नोलॉजी से हर श्रेष्ठ बनेगा। ट्रैक्टर टायर्स की नई श्रेणी श्रेष्ठ।
ਆ ਚਾਰ ਪਾਉਣ ਵਾਲਾ ਆ ਗਿਆ, ਆ ਲੇਜ਼ਰ ਕਰਾ ਖੜਾ, ਆ ਬੇਲਰ ਖੜਾ, ਮੱਕੀ ਬੀਜਣ ਵਾਲੀ ਮਸ਼ੀਨ ਸਾਰੀ ਖੜੀਆਂ ਨੇ, ਦੇਖ ਲਓ। landforce ਅਮਰਗੜ੍ਹ। ਆ ਰੋਟਾਵੇਟਰ ਖੜੇ ਨੇ ਵੀਰ ਉਹਨਾਂ ਦੇ ਬਣਾਏ ਹੋਏ, ਸੱਤ ਫੁੱਟਾ, ਅੱਠ ਫੁੱਟਾ, ਨੌ ਫੁੱਟਾ, ਤੇ ਮਸ਼ੀਨ ਵੀ ਲੱਗੀ ਆ ਪਿੱਛੇ। ਤੂੜੀ ਵਾਲਾ ਰੀਪਰ ਖੜਾ, ਸਟ੍ਰਾਅ ਰੀਪਰ। ਤੇ ਆਹ ਆ ਗਏ ਸਰਬਨ ਵਾਲਿਆਂ ਦੇ, ਸਰਬਨ ਇੰਪਲੀਮੈਂਟਸ, ਪੱਟਾਂ ਪਾਉਣ ਵਾਲਾ ਜਿੰਦਰਾ, cultivator ਸਾਰੇ ਖੜੇ ਆ ਅਲੱਗ-ਅਲੱਗ ਰੰਗਾਂ ਦੇ ਤੇ ਬੜੇ ਟਾਇਰਾਂ ਵਾਲੇ ਦੇਖੋ। ਆਹ ਤੋਤਾ ਹਲ ਖੜੇ ਆ ਪਿੱਛੇ, ਸਾਰੇ ਡਾਊਨ ਪੇਮੈਂਟ ਤੇ ਅੱਜ। ਤੇ ਆ ਸਰਬਨ ਵਾਲਿਆਂ ਦੀਆਂ ਹੈਰੋਂ ਆ ਗਈਆਂ। ਇਹ ਕਿਹੜੀਆਂ ਹੈਰੋਂ ਵੀਰੇ ਨੇ? ਹਾਂ, ਸਪੀਡ ਹੈਰੋਂ। ਆਹ ਸਪੀਡ ਹੈਰੋਂ ਬਣਾਈਆਂ ਹੋਈਆਂ ਇਹਨਾਂ ਦੀਆਂ, ਸਰਬਨ ਵਾਲਿਆਂ ਦੀਆਂ। ਦੇਖ ਲਓ ਤੁਸੀਂ, ਵਧੀਆ ਮਸ਼ਹੂਰ ਇੰਪਲੀਮੈਂਟ ਨੇ ਇਹਨਾਂ ਦੇ। ਆ ਵੀ ਹੈਰੋਂ ਆ ਗਈਆਂ। ਆਹ ਆ ਵੱਡੀਆਂ ਆ ਗਈਆਂ ਜੈਕ ਵਾਲੀਆਂ, ਦੇਖ ਲਓ ਹਰਮਨ। ਆ ਵੀ ਸਾਰੇ ਜੈਕ ਲਾਏ ਹੋਏ ਨੇ, ਦੇਖੋ ਬੜੀਆਂ ਮਸ਼ਹੂਰ। ਹਾਂ ਦੇਖੋ
ਲਾਲੀ ਵਾਲੇ ਚ ਪਿੰਨ ਪਾਈ ਦੀ, ਲਾਲੀ ਵਾਲੇ ਦਾ
ਟਾਇਰ ਵਾਲੀਆਂ, ਤੇ ਆ ਵੀ ਟਾਇਰਾਂ ਵਾਲੀਆਂ ਨੇ। ਆਹ ਦੇਖੋ ਜੈਕ ਲੱਗਿਆ ਹੋਇਆ।
ਵੀ ਓਵਰ ਤੇ ਕੰਮ ਨਹੀਂ ਕਰੂਗਾ।
ਤੇ ਉਹ ਹੈਗਾ ਅੱਗੇ ਲੱਗਿਆ ਸ਼ਕਤੀਮਾਨ ਵਾਲਿਆਂ ਦਾ।